ਕਿਉਂਕਿ ਜਿਹੜਾ ਹੈੱਡ ਮਿਨਿਸਟਰ ਸੀਗਾ ਉਹ ਉਹ ਜਿਹੜਾ ਉਹ ਐਸਜੀਪੀਸੀ ਦਾ EMPLOYEE ਗਿਣਿਆ ਜਾਂਦਾ ਹੈ ਤੇ ਉਹਨੂੰ ਤਨਖਾਹ ਐਸਜੀਪੀਸੀ ਦਿੰਦੀ ਹੈ। ਤੇ ਇਹ ਜਾਣਬੁੱਝ ਕੇ ਜਥੇਦਾਰ ਅਕਾਲ ਤਖਤ ਦੀ ਪੋਸਟ ਜਿਹੜੀ ਹੈ ਗੋਰਿਆਂ ਨੇ, ਅੰਗਰੇਜ਼ਾਂ ਨੇ ਇਹਨੂੰ ਜਿਹੜਾ ਹੈਗਾ ਐਸਜੀਪੀਸੀ ਐਕਟ ਦੇ ਵਿੱਚ, ਸਿੱਖ ਗੁਰਦੁਆਰਾ ਐਕਟ ਵਿੱਚ ਨਹੀਂ ਪਾਈ। ਤੋ ਇਹ ਸਾਰੇ ਜਿਹੜੀ ਇਹਨੂੰ ਲੀਗਲਾਈਜ਼ ਕਰ ਦਿੱਤਾ ਇਹਨਾਂ ਨੇ ਉੱਨੀ ਸੌ ਸਤਾਨਵੇਂ ਵਿੱਚ ਇੱਕ ਮੈਨੇਜਮੈਂਟ ਸਕੀਮ ਬਣਾ ਕੇ ਐਸਜੀਪੀਸੀ ਨੇ। ਉਸ ਮੈਨੇਜਮੈਂਟ ਸਕੀਮ ਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਜਿਹੜਾ ਇੱਕ ਇੱਕ ਫੈਸਲਾ ਲਿੱਤਾ ਕਿ ਜਿਹੜੇ ਹੈੱਡ ਮਿਨਿਸਟਰ ਹੋਣਗੇ ਅਕਾਲ ਤਖਤ ਸਾਹਿਬ ਦੇ, ਅੰਮ੍ਰਿਤਸਰ ਦੇ, ਤਖਤ ਸ਼੍ਰੀ ਕੇਸ਼ਗੜ੍ਹ ਕੇਸਗੜ੍ਹ ਸਾਹਿਬ ਦੇ, ਅਨੰਦਪੁਰ ਸਾਹਿਬ ਦੇ, ਉਹਨਾਂ ਉਹਨਾਂ ਨੂੰ ਜਥੇਦਾਰ ਕਿਹਾ ਜਾਏਗਾ। ਸੋ ਜਿਹੜੀਆਂ ਪੋਸਟਾਂ ਸੀਗੀਆਂ ਸਿੱਖ ਗੁਰਦੁਆਰਾ ਐਕਟ ਵਿੱਚ, ਉਹ ਹੈੱਡ ਮਿਨਿਸਟਰ ਦੀ ਪੋਸਟਾਂ ਸੀਗੀਆਂ, ਜਿਹਨੂੰ ਕਿ ਇਹਨਾਂ ਨੇ ਨਾਮ ਦੇ ਦਿੱਤਾ ਜਥੇਦਾਰ ਅਕਾਲ ਤਖਤ। ਜਿਹੜੇ ਸਿੱਖ ਹਿਸਟਰੀ ਨਾਲ ਵਾਕਫ ਨੇ ਉਹਨਾਂ ਨੂੰ ਪਤਾ ਹੋਏਗਾ ਕਿ ਜਥੇਦਾਰ ਅਕਾਲ ਤਖਤ ਕਦੀ ਪਰਮਨੈਂਟ ਨਹੀਂ ਹੋਏ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਵਕਿਰਨ ਸਿੰਘ ਹੈ। ਮੈਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਹੈਗਾ। ਪਿਛਲੇ ਸੈਂਤੀ ਸਾਲ ਤੋਂ ਮੈਂ ਇਸ ਹਾਈ ਕੋਰਟ 'ਚ ਵਕਾਲਤ ਕਰ ਰਿਹਾ ਤੇ ਟਾਈਮ ਟੂ ਟਾਈਮ ਮੈਂ ਜਿਹੜੇ ਨੇ ਪੋਲੀਟੀਕਲ ਇਸ਼ੂਜ਼ ਹੋ ਗਏ ਜਾਂ ਹਿਊਮਨ ਰਾਈਟਸ ਦੇ ਇਸ਼ੂ ਹੋ ਗਏ ਜਾਂ ਲੀਗਲ ਇਸ਼ੂਜ਼ ਹੈ, ਉਹਨਾਂ ਨੂੰ ਰੇਜ਼ ਕਰਦਾ ਰਹਿੰਦਾ। ਇਹ ਜਿਹੜਾ ਹੁਣੇ ਪਿੱਛੇ ਜੇ ਅਕਾਲੀ ਦਲ ਦਾ ਇੱਕ ਬ੍ਰੇਕ ਅਵੇ ਫੈਕਸ਼ਨ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਤੇ ਜਥੇਦਾਰ ਅਕਾਲ ਤਖਤ ਕੋਲੋਂ ਮਾਫੀ ਮੰਗੀ ਕਿ ਜਦੋਂ ਅਕਾਲੀ ਦਲ ਵਿੱਚ ਬਾਦਲ ਹੋਰਾਂ ਨੇ ਗਲਤੀਆਂ ਕੀਤੀਆਂ ਤੇ ਉਹ ਲੋਕ ਵੀ ਉਹਨਾਂ ਨਾਲ ਸੀਗੇ, ਪਰ ਉਹਨਾਂ ਨੇ ਚੁੱਪ ਕਰਕੇ ਸਭ ਕੁਝ ਦੇਖਦੇ ਰਹੇ ਤੇ ਉਹਨਾਂ ਦਾ ਵਿਰੋਧ ਨਹੀਂ ਕੀਤਾ ਤੇ ਉਹ ਮਾਫੀ ਮੰਗਣਗੇ। ਇਸ ਤੋਂ ਪਹਿਲੇ ਸੁਖਬੀਰ ਬਾਦਲ ਹੋਰੀ ਵੀ ਮਾਫੀ ਮੰਗਣਗੇ ਤੇ ਜਿਹੜੀਆਂ ਮਾਫੀਆਂ ਬਾਰ-ਬਾਰ ਮੰਗੀਆਂ ਜਾ ਰਹੀਆਂ ਨੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀਆਂ ਬੇਅਦਬੀਆਂ ਹੋਈਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੰਜਾਬ ਦੇ ਵਿੱਚ, ਉਹਨਾਂ ਦੇ ਜਿਹੜੇ ਦੋਸ਼ੀ ਸੀਗੇ ਉਹ ਕੁਛ ਗੁਰਮੀਤ ਰਾਮ ਰਹੀਮ ਦੇ ਉਪਾਸ਼ਕ ਪਾਏ ਗਏ ਤੇ ਗੁਰਮੀਤ ਰਾਮ ਰਹੀਮ ਨੂੰ ਜਿਹੜਾ ਹੈਗਾ ਅਕਾਲ ਤਖਤ ਜਥੇਦਾਰ ਤੋਂ ਮਾਫੀ ਵੀ ਦਵਾਈ ਗਈ ਜਦੋਂ ਇੱਕ ਪਰਚਾ ਦਰਜ ਹੋਇਆ ਬਠਿੰਡੇ ਦੇ ਵਿੱਚ, ਜਦੋਂ ਉਸਨੇ ਗੁਰੂ ਗੋਬਿੰਦ ਸਿੰਘ ਜੀ ਦੀ ਪੁਸ਼ਾਕ ਪਾ ਕੇ ਜਾਮੇ ਇਨਸਾਨ ਪਿਲਾਇਆ ਤੇ ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਾਇਆ। ਸੋ ਇਹ ਸਾਰੇ ਸਿਲਸਿਲੇ ਵਿੱਚ ਜੋ ਅਕਾਲੀ ਦਲ ਦਾ ਰੋਲ ਰਿਹਾ ਪਿੱਛੇ ਸਮੇਂ ਵਿੱਚ, ਉਹ ਸਾਰਾ ਜਿਹੜੇ ਹੈ ਸਿੱਖ ਕਮਿਊਨਿਟੀ ਦੇਖਦੀ ਪਈ ਸੀ। ਸੋ ਕੱਲ੍ਹ ਦੇ ਜਿਹੜਾ ਵਾਕਿਆ ਹੋਇਆ ਹੈ ਕਿ ਬ੍ਰੇਕ ਅਵੇ ਫੈਕਸ਼ਨ ਜਾ ਕੇ ਮਾਫੀ ਮੰਗ ਕੇ ਆਇਆ, ਉਹਦੇ ਸੰਦਰਭ ਵਿੱਚ ਮੈਂ ਤੁਹਾਨੂੰ ਇਹ ਜਾਣੂ ਕਰਾਉਣਾ ਚਾਹਾਂਗਾ ਕਿ ਅਸੀਂ ਬਹੁਤ ਦੇਰ ਪਹਿਲੇ ਇਸ ਇਸ਼ੂ ਨੂੰ ਵੀ ਰੇਜ਼ ਕੀਤਾ ਸੀਗਾ ਕਿ ਜਿਹੜਾ ਅਕਾਲ ਤਖਤ ਸਾਹਿਬ ਜਥੇਦਾਰ ਦੀ ਪੋਸਟ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪੋਸਟ, ਉਹ ਸਿੱਖ ਗੁਰਦੁਆਰਾ ਐਕਟ ਦੇ ਥੱਲੇ ਨਹੀਂ ਆਉਂਦੀ। ਸਿੱਖ ਗੁਰਦੁਆਰਾ ਐਕਟ ਜਿਹੜਾ ਉੱਨੀ ਸੌ ਪੱਚੀ 'ਚ ਬਣਿਆ, ਉਹ ਇੱਕ ਅਕਾਲੀ ਦਲ ਦੀ ਬੜੀ ਲੰਬੀ ਜਦੋਜਹਿਦ ਤੋਂ ਬਾਅਦ ਜਿਹੜਾ ਹੈ ਮਸੰਦਾਂ ਨੂੰ ਕੱਢ ਕੇ ਤੇ ਮੁੜ ਕੇ ਜਿਹੜਾ ਚਾਰਜ ਦਿੱਤਾ ਅੰਗਰੇਜ਼ਾਂ ਨੇ ਸਿੱਖਾਂ ਨੂੰ, ਤੇ ਬੜੀ ਲੰਬਾ ਇੱਕ ਜਿਹੜੀ ਸੀ ਜਦੋਜਹਿਦ ਸੀਗੀ। ਉਸ ਐਕਟ ਨੂੰ ਜਦੋਂ ਅਸੀਂ ਸਟੱਡੀ ਕਰਦੇ ਹਾਂ ਤੇ ਉਸ ਐਕਟ ਦੇ ਥੱਲੇ, ਉੱਨੀ ਸੌ ਪੱਚੀ ਦੇ ਐਕਟ ਥੱਲੇ ਜਦੋਂ ਅਸੀਂ ਦੇਖਦੇ ਹਾਂ ਤੇ ਜਿਹੜਾ ਅਕਾਲ ਤਖਤ ਸਾਹਿਬ ਦੀ ਪੋਸਟ ਹੈਗੀ ਆ ਉੱਥੇ ਉੱਥੇ ਹੈੱਡ ਮਿਨਿਸਟਰ ਦੀ ਪੋਸਟ ਹੈ, ਅਕਾਲ ਤਖਤ ਜਥੇਦਾਰ ਦੀ ਕੋਈ ਪੋਸਟ ਨਹੀਂ ਹੈ। ਫਿਰ ਉਸ ਤੋਂ ਬਾਅਦ ਸਾਡੇ ਧਿਆਨ ਵਿੱਚ ਆਇਆ ਕਿ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਗਿਆ ਐਸਜੀਪੀਸੀ ਨੇ, ਕਿਉਂਕਿ ਜਿਹੜਾ ਹੈੱਡ ਮਿਨਿਸਟਰ ਸੀਗਾ ਉਹ ਉਹ ਜਿਹੜਾ ਉਹ ਐਸਜੀਪੀਸੀ ਦਾ EMPLOYEE ਗਿਣਿਆ ਜਾਂਦਾ ਹੈ ਤੇ ਉਹਨੂੰ ਤਨਖਾਹ ਐਸਜੀਪੀਸੀ ਦਿੰਦੀ ਹੈ। ਤੇ ਜਾਣਬੁੱਝ ਕੇ ਜਥੇਦਾਰ ਅਕਾਲ ਤਖਤ ਦੀ ਪੋਸਟ ਜਿਹੜੀ ਹੈ ਗੋਰਿਆਂ ਨੇ, ਅੰਗਰੇਜ਼ਾਂ ਨੇ ਇਹਨੂੰ ਜਿਹੜਾ ਹੈਗਾ ਐਸਜੀਪੀਸੀ ਐਕਟ ਦੇ ਵਿੱਚ, ਸਿੱਖ ਗੁਰਦੁਆਰਾ ਐਕਟ ਵਿੱਚ ਨਹੀਂ ਪਾਈ। ਤੋ ਇਹ ਸਾਰੀ ਜਿਹੜੀ ਇਹਨੂੰ ਲੀਗਲਾਈਜ਼ ਕਰ ਦਿੱਤਾ ਇਹਨਾਂ ਨੇ ਉੱਨੀ ਸੌ ਸਤਾਨਵੇਂ ਵਿੱਚ ਇੱਕ ਮੈਨੇਜਮੈਂਟ ਸਕੀਮ ਬਣਾ ਕੇ ਐਸਜੀਪੀਸੀ ਨੇ। ਉਸ ਮੈਨੇਜਮੈਂਟ ਸਕੀਮ ਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਜਿਹੜਾ ਇੱਕ ਇੱਕ ਫੈਸਲਾ ਲਿੱਤਾ ਕਿ ਜਿਹੜੇ ਹੈੱਡ ਮਿਨਿਸਟਰ ਹੋਣਗੇ ਅਕਾਲ ਤਖਤ ਸਾਹਿਬ ਦੇ, ਅੰਮ੍ਰਿਤਸਰ ਦੇ, ਤਖਤ ਸ਼੍ਰੀ ਕੇਸ਼ਗੜ੍ਹ ਕੇਸਗੜ੍ਹ ਸਾਹਿਬ ਦੇ, ਅਨੰਦਪੁਰ ਸਾਹਿਬ ਦੇ, ਉਹਨਾਂ ਉਹਨਾਂ ਨੂੰ ਜਥੇਦਾਰ ਕਿਹਾ ਜਾਏਗਾ। ਸੋ ਜਿਹੜੀਆਂ ਪੋਸਟਾਂ ਸੀਗੀਆਂ ਸਿੱਖ ਗੁਰਦੁਆਰਾ ਐਕਟ ਵਿੱਚ, ਉਹ ਹੈੱਡ ਮਿਨਿਸਟਰ ਦੀ ਪੋਸਟਾਂ ਸੀਗੀਆਂ, ਜਿਹਨੂੰ ਕਿ ਇਹਨਾਂ ਨੇ ਨਾਮ ਦੇ ਦਿੱਤਾ ਜਥੇਦਾਰ ਅਕਾਲ ਤਖਤ। ਜਿਹੜੇ ਸਿੱਖ ਹਿਸਟਰੀ ਨਾਲ ਵਾਕਫ ਨੇ ਉਹਨਾਂ ਨੂੰ ਪਤਾ ਹੋਏਗਾ ਕਿ ਜਥੇਦਾਰ ਅਕਾਲ ਤਖਤ ਕਦੀ ਪਰਮਨੈਂਟ ਨਹੀਂ ਹੋਏ। ਟਾਈਮ ਟੂ ਟਾਈਮ ਜਦੋਂ ਸਿੱਖ ਇਕੱਠੇ ਹੁੰਦੇ ਸੀ, ਭਾਵੇਂ ਦੀਵਾਲੀ ਤੇ ਹੋਣ, ਭਾਵੇਂ ਵਿਸਾਖੀ ਤੇ ਹੋਣ, ਤੇ ਗੁਰਮਤੇ ਪਾਸ ਕਰਦੇ ਸੀ, ਉਹਨੂੰ ਇੰਪਲੀਮੈਂਟ ਕਰਨ ਲਈ ਜਥੇਦਾਰ ਅਪਾਇੰਟ ਕੀਤੇ ਜਾਂਦੇ ਸੀਗੇ। ਕੋਈ ਪਰਮਨੈਂਟ ਜਥੇਦਾਰ ਅਕਾਲ ਤਖਤ ਸਾਹਿਬ ਦਾ ਨਹੀਂ ਰਿਹਾ। ਪਰ ਐਨੀਵੇ, ਦੇਖਣ ਵਾਲੀ ਗੱਲ ਹੈ ਕਿ ਜਿਹੜੀ ਪੋਸਟ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਵਿੱਚ ਜਿਹੜੀ ਹੈ ਐਗਜ਼ਿਸਟ ਹੀ ਨਹੀਂ ਕਰਦੀ, ਉਸ ਪੋਸਟ ਨੂੰ ਕਾਨੂੰਨ ਦੀ ਉਲੰਘਣਾ ਕਰਕੇ ਉਸ ਐਕਟ ਦੇ ਥੱਲੇ, ਕਿ ਜਿਹੜਾ ਸਟੈਚੂਟਰੀ ਐਕਟ ਹੈਗਾ, ਸੈਂਟਰਲ ਲੈਜਿਸਲੇਸ਼ਨ ਹੈ, ਇਹਨਾਂ ਨੇ ਉਹਦੇ ਵਿੱਚ ਤਰਮੀਮ ਕਿਵੇਂ ਕਰ ਦਿੱਤੀ। ਤੋ ਇਹ ਇਸ਼ੂ ਮੈਂ ਪਹਿਲੇ ਵੀ ਰੇਜ਼ ਕੀਤਾ ਸੀਗਾ, ਲੇਕਿਨ ਕੋਈ ਇਹਨੂੰ ਲੌਜੀਕਲ ਐਂਡ ਤੱਕ ਨਹੀਂ ਲੈ ਕੇ ਜਾਇਆ ਗਿਆ। ਮੇਰਾ ਕਹਿਣਾ ਹੈ ਵੇ ਕਿ ਜਿਹੜੇ ਅਕਾਲ ਤਖਤ ਜਥੇਦਾਰ ਦੀ ਪੋਸਟ ਹੈ, ਉਹ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਐਗਜ਼ਿਸਟ ਹੀ ਨਹੀਂ ਕਰਦੀ, ਤੇ ਇਹਨਾਂ ਅਕਾਲੀਆਂ ਨੇ ਜਿਨ੍ਹਾਂ ਦਾ ਕਬਜ਼ਾ ਰਿਹਾ ਐਸ ਐਸਜੀਪੀਸੀ ਉੱਤੇ, ਉਸ ਪੋਸਟ ਨੂੰ ਅਬਿਊਜ਼ ਕਰਨ ਲਈ, ਆਪਣੇ ਮੰਤਵ ਲਈ ਵਰਤਣ ਲਈ ਉਹਨੂੰ ਨਾਮ ਦੇਤਾ ਜਥੇਦਾਰ ਅਕਾਲ ਤਖਤ। ਤੇ ਉਹਦੇ ਕੋਲੋਂ, ਕਿਉਂਕਿ ਉਹ EMPLOYEE ਐਸਜੀਪੀਸੀ ਦਾ, ਤੇ ਐਸਜੀਪੀਸੀ ਤੇ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦਾ ਕਬਜ਼ਾ ਰਿਹਾ, ਤੇ ਉਹਨੂੰ ਇਹ ਟਾਈਮ ਟੂ ਟਾਈਮ ਅਬਿਊਜ਼ ਕਰਦੇ ਰਹੇ ਨੇ। ਜਦੋਂ ਇਹਨਾਂ ਦਾ ਦਿਲ ਕਰਦਾ ਹੈ, ਜਾ ਕੇ ਕਿਸੇ ਗੱਲ ਦੀ ਮਾਫੀ ਮੰਗ ਲੈਂਦੇ ਨੇ ਤੇ ਜਥੇਦਾਰ ਅਕਾਲ ਤਖਤ ਤੋਂ ਜਿਹੜੇ ਹੈਗੇ ਨੇ, ਕਦੀ ਰਾਮ ਰਹੀਮ ਨੂੰ ਮਾਫੀ ਦਵਾਤੀ, ਕਦੀ ਇਹਨਾਂ ਦੇ ਪੋਲੀਟੀਕਲ ਓਪੋਨੈਂਟਸ ਨੂੰ ਤਨਖਾਹੀਆ ਡਿਕਲੇਅਰ ਕਰਤਾ। ਸੋ ਹੁਣ ਵੀ ਜਿਹੜੀ ਇਹਨਾਂ ਨੇ ਮਾਫੀ ਮੰਗੀ ਹੈ, ਉਹ ਉਹ ਜਿਹੜੀ ਮਾਫੀ ਹੈਗੀ ਹੈ, ਉਹ ਸੀਰੀਜ਼ ਵਿੱਚ ਹੀ ਇੱਕ ਗਿਣੀ ਜਾਂਦੀ ਹੈ। ਸੋ ਮੈਂ ਜਿਹੜਾ ਚਾਹੁੰਦਾ ਸੀਗਾ ਵੀ sikh ਕਮਿਊਨਿਟੀ ਦਾ ਮੈਂ ਧਿਆਨ ਦਿਵਾਵਾਂ ਕਿ ਜਥੇਦਾਰ ਅਕਾਲ ਤਖਤ ਸਾਹਿਬ ਦੀ ਪੋਸਟ ਐਗਜ਼ਿਸਟ ਹੀ ਨਹੀਂ ਕਰਦੀ। ਇਹ ਇਸ ਨੂੰ ਹੈੱਡ ਮਿਨਿਸਟਰ ਦੀ ਪੋਸਟ ਨੂੰ ਜਥੇਦਾਰ ਅਕਾਲ ਤਖਤ ਦੀ ਪੋਸਟ ਕਿਹਾ ਜਾਂਦਾ ਹੈ। ਇਹਨਾਂ ਨੇ ਜਾਣਬੁੱਝ ਕੇ ਇਹ ਨਾਮ ਗਲਤ ਦਿੱਤਾ ਤੇ ਇਹਨੂੰ ਇਹ ਇਹ ਮਿਸਯੂਜ਼ ਕਰ ਰਹੇ ਨੇ ਤੇ ਇਸ ਇਹਨੂੰ ਪੋਸਟ ਨੂੰ ਜਿਹੜਾ ਹੈ sikh Gurdwara act ਦੇ ਥੱਲੇ ਇਹਨੂੰ ਕੱਢਣ ਲਈ ਤੇ ਐਸਜੀਪੀਸੀ ਦੇ ਕੰਟਰੋਲ 'ਚ ਕਰਨ ਲਈ ਕੋਈ ਨਾ ਕੋਈ ਚਾਰਾਜੋਈ ਕਰਨੀ ਚਾਹੀਦੀ ਹੈ। ਆਸ ਹੈ ਕਿ ਤੁਸੀਂ ਮੇਰਾ ਮੈਸੇਜ ਜਿਹੜਾ ਹੈਗਾ ਕਿਸੇ ਸੀਰੀਅਸਲੀ ਲਓਗੇ ਤੇ ਇਸ ਪਾਸੇ ਕੌਮ ਜਿਹੜੀ ਹੈ ਕੋਈ ਨਾ ਕੋਈ ਉਪਰਾਲਾ ਕਰੇਗੀ। ਸਤਿ ਸ਼੍ਰੀ ਅਕਾਲ ਜੀ।